ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਮੇਰਾ ਜੀ ਕੀਤਾ ਵੀ ਪਿਆਰ ਦੇ ਨਾਲ ਕੋਈ ਛੋਟੀ ਜਿਹੀ ਸਾਖੀ ਪੇਸ਼ ਕਰਕੇ ਜੁੱਤੀ ਫੇਰੀਏ ਚੰਗੀ ਤਰ੍ਹਾਂ। ਵੈਸੇ ਤਾਂ ਸਤਿੰਦਰ ਕੋਹਲੀ ਪੁਲਿਸ ਨੇ ਚੱਕ ਲਏ ਨੇ, ਡੰਡਾ ਫਿਰੀ ਜਾਂਦਾ, ਪਟਾ ਫਿਰੀ ਜਾਂਦਾ, ਰਿਮਾਂਡ ਲਿਆ ਹੋਇਆ ਅਗਲਿਆਂ ਨੇ। ਤੇ ਉਦੋਂ ਬਾਅਦ ਦੇ ਵਿੱਚ ਘਸਮਾਨ, ਛਿੱਤਰੋ ਛਿੱਤਰੀ, ਜੁੰਡਮ ਜੁੰਡੀ, ਗਾਲੀ ਗਲੋਚ, ਹੱਥ ਨਾ ਪਹੁੰਚੇ, ਥੂ ਕੌੜੀ, ਬਸ ਦੂਰੋਂ ਦੂਰੋਂ ਸਾਰੀ ਦਾ ਚਸਕਾ ਪੈ ਗਿਆ ਸਾੜੀ ਦਾ, ਇਦਾਂ ਦੇ ਬੋਲ ਹੈਗੇ। ਹੋਇਆ ਕੀ ਅਸਲ ਵਿੱਚ? ਹੁਣ ਕੀ ਹੋਊਗਾ? ਰਗੜਿਆ ਕੌਣ ਜਾਊ? ਤੇ ਕਿਹੜਾ ਨਿਖਰ ਕੇ ਕੇਸ ਨਿਖਾਰ ਸਾਬਣ ਨਾਲ, ਹੁਣ ਤਾਂ ਖੈਰ ਆਉਂਦੀ ਨਹੀਂ, ਬੰਦ ਹੋ ਗਈ, ਸਾਹਮਣੇ ਆ ਸਕਦਾ। ਕਿਹੜਾ ਕਹਿ ਸਕਦਾ ਵੀ ਮੈਂ ਅਕਲ ਵਾਲਾ ਅਕਾਲੀ ਹਾਂ? ਮੈਂ ਤਾਂ ਮੈਂ ਅਕਲੋਂ ਖਾਲੀ ਕਹਿਣਾ ਹੁੰਦਾ। ਕਿਹੜਾ ਨਿੱਤਰ ਕੇ ਆਊ ਜਿਹਨੂੰ ਅਸੀਂ ਕਹੀਏ ਵੀ ਇਹ ਬੰਦਾ ਅਕਲ ਵਾਲਾ ਹੈ, ਅਕਾਲੀ ਹੈ, ਇਹ ਬੰਦਾ ਵਾਕਈ ਸੰਘਰਸ਼ ਕਰੂਗਾ? ਕਿਹਨੂੰ ਕਹੀਏ ਅਸੀਂ? ਚਲੋ, ਜਦੋਂ ਸਤਿੰਦਰ ਕੋਹਲੀ ਚੱਕ ਲਿਆ ਤੇ ਖੁੱਡਾਂ ਚੋਂ ਆ ਗਏ ਫਿਰ ਬਾਹਰ। ਪਹਿਲਾਂ ਤਾਂ ਉਹ ਕਿਹੜੇ ਆ, ਗੁਰਪ੍ਰੀਤ ਇਆਲੀ, ਇਆਲੀ ਪਤਾ ਨਹੀਂ ਹੁਣ ਨਾਂ ਵੀ ਨਹੀਂ ਆਉਂਦਾ, ਉਹਨੇ ਵੀ ਐਂ ਦਾਅਵੇਦਾਰੀ ਪੇਸ਼ ਕਰਤੀ। ਉਧਰ ਨੀਟਾ ਸਾਹਿਬ ਆ ਗਏ। ਹਲੇ ਤਾਂ ਕਰਨਾ ਥਾ ਕਰਨੀ ਥੀ, ਉਹ ਜਿਹੜਾ ਚੰਦੂ ਮਾਜਰਾ ਉਹਨੇ ਆਉਣਾ ਹਲੇ। ਹਲੇ ਤਾਂ ਡਾਕਟਰ ਚੀਮੇ ਨੇ ਵੀ ਗੱਪ ਸੜੱਪ ਮਾਰਨੇ ਨੇ, ਹਲੇ ਹਲੇਲੂਇਆ ਕਰਨ ਲੱਗਾ ਹੋਇਆ। ਤੇ ਹਰੇ ਬਿਰਸੇ ਬਲਟੋਹੇ ਨੇ ਵੀ ਆਉਣਾ, ਉਹ ਵੀ ਜਬਲੀ ਮਾਰੂ ਕੋਈ ਨਾ ਕੋਈ। ਤੇ ਸੁਖਬੀਰ ਨੇ ਪੰਜ ਚਾਰ ਸੱਟਤੀਆਂ, ਉਹ ਵੀ ਮਾਰੂ। ਚਲੋ, ਬੋਰ ਨਾ ਹੋਇਓ, ਗੱਲ ਸੁਣਿਓ ਧਿਆਨ ਨਾਲ। ਹੁਣ ਟੈਗ ਕੀ ਲੱਗ ਗਿਆ? ਕਹਿੰਦੇ ਚੰਦ ਮਾਮੇ ਤੇ ਦਾਗ ਲੱਗਾ। ਮਾਮਾ ਮੂਮਾ ਕੋਈ ਨਹੀਂ, ਅਗਲੇ ਨੇ ਸਾਲਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸੱਚਾਈ ਤਾਂ ਇਹੀ ਹੈ। ਜੇ ਕਿਸੇ ਨੂੰ ਕਹਿ ਦਿਓ ਵੀ ਤੂੰ ਮਾਮਾ ਲੱਗਦਾ ਤਾਂ ਅਗਲਾ ਸਮਝ ਲੈਂਦਾ ਵੀ ਮੈਨੂੰ ਗਾਲ ਕੱਢੀ ਇਹਨੇ। ਕੁਛ ਨਹੀਂ, ਬਸ ਆਹੀ ਹੁੰਦਾ। ਹੁਣ ਜਿਹੜੀ ਗੱਲ ਕਰਨੀ ਹੈ, ਪਤੇ ਦੀ ਗੱਲ ਹੈ।
ਮੈਂ ਪਹਿਲੀ ਸੌਰੀ ਮੰਗ ਲੈਣਾ ਜੀ, ਮਾਫ ਕਰਨਾ, ਮੈਂ ਪੰਜਾਬ ਲਈ ਗੱਲ ਕਰਨੀ ਹੈ, ਮੈਂ ਕਿਸੇ ਹਰਾਮਖੋਰ ਲਈ, ਕਿਸੇ ਕਤੀੜ ਲਈ, ਕਿਸੇ ਖੱਚ ਲਈ ਨਹੀਂ ਗੱਲ ਕਰਨੀ। ਅਸੀਂ ਪੰਜਾਬ ਲਈ ਗੱਲ ਕਰਨੀ ਤੇ ਹਮੇਸ਼ਾ ਮੈਂ ਪੰਜਾਬ ਲਈ ਗੱਲ ਕੀਤੀ ਹੈ, ਕਰਦੇ ਰਵਾਂਗੇ। ਹੁਣ ਕੋਹਲੀ ਦੇ ਫੜਨ ਤੋਂ ਬਾਅਦ ਕੀ ਹੋਇਆ, ਗ੍ਰਿਫਤਾਰੀ ਤੋਂ ਬਾਅਦ ਕੀ ਹੋਇਆ? ਹੁਣ ਕਹਿੰਦੇ ਸੁਖਬੀਰ ਬਾਦਲ ਪ੍ਰਧਾਨਗੀ ਛੱਡੇ ਤਾਂ ਸਹਿਮਤੀ ਹੋ ਸਕਦੀ ਹੈ। ਮਤਲਬ ਜੇ ਬਚਿਆ ਖੁਚਿਆ ਰਹਿੰਦ ਖੂੰਦ ਇਕੱਠੀ ਕਰਨੀ ਹੈ, ਉਹ ਜਿਵੇਂ ਜੂਠੇ ਭਾਂਡੇ ਨਹੀਂ ਹੁੰਦੇ, ਤੇ ਜੇ ਕੋਈ ਕਿਸੇ ਕੁੱਤੇ ਨੂੰ ਉਹਦੇ ਵਿੱਚੋਂ ਇਕੱਠੀ ਕਰਕੇ ਜੂਠ ਪਾਉਣੀ ਹੋਵੇ, ਜਾਂ ਜਿਉਂ ਜਿਵੇਂ ਉਹ ਜਿਹੜੇ ਸੂਰ ਰੱਖਦੇ ਨੇ, ਉਹ ਸਾਰੀ ਜੂਠ ਹੀ ਲੈ ਕੇ ਜਾਂਦੇ ਨੇ, ਤੇ ਉਹ ਜੂਠੇ ਭਾਂਡਿਆਂ ਵਿੱਚੋਂ ਚਮਚੇ ਨਾਲ ਐ ਪੂੰਝ ਪੂੰਝ ਕੇ ਸਾਰਾ ਕੁਝ ਇਕੱਠਾ ਕਰ ਲੈਂਦੇ, ਪੀਪੇ 'ਚ ਭਰ ਕੇ ਫਿਰ ਸੂਰਾਂ ਨੂੰ ਪਾ ਦਿੰਦੇ ਨੇ। ਉਹ ਉਹ ਗੱਲ ਹੈ ਸਾਰੀ। ਹੁਣ ਸਾਰੀ ਜੂਠ ਇਕੱਠੀ ਕਰਕੇ ਇੱਕ ਪੀਪੇ ਵਿੱਚ ਪਾ ਕੇ ਤੇ ਬਾਹਰੋਂ ਲਿਪ ਪੋਚ ਕੇ ਕਹਿਣਾ ਚਾਹੁੰਦੇ ਨੇ ਵੀ ਆਹ ਦੁੱਧ ਧੋਤਾ, ਇਹ ਅਕਾਲੀਆਂ ਦਾ ਪ੍ਰਧਾਨ ਹੋਵੇ, ਇਹ ਕਹਿਣਾ ਚਾਹੁੰਦੇ। ਮੈਂ ਉਸ ਪਾਸੇ ਨਹੀਂ ਜਾਣਾ, ਮੈਨੂੰ ਦਰਦ ਹੈ ਇਸ ਗੱਲ ਦਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ ਨਾ, ਉਹ ਉਹਨਾਂ ਸੰਘਰਸ਼ੀ ਯੋਧਿਆਂ ਦੀ ਸੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਪਰ ਇਹਨਾਂ ਨੂੰ ਥਾਲ ਵਿੱਚ ਪਰੋਸਿਆ ਹੋਇਆ ਮਿਲ ਗਿਆ। ਜਦੋਂ ਪਿਓ ਦੀ ਸਜਾਈ ਹੋਈ ਥਾਲੀ ਥਾਲ ਕਿਸੇ ਨੂੰ ਮਿਲ ਜੇ ਨਾ, ਤਾਂ ਉਹਦੇ 'ਚ ਬਹੁਤਾ ਸਵਾਦ ਨਹੀਂ ਹੁੰਦਾ, ਨਗੋਚਾਂ ਹੁੰਦੀਆਂ ਨੇ, ਨੂਣ ਘੱਟ ਹੈ, ਬਹੁਤ ਕੁਛ ਉਹਦੇ ਵਿੱਚ ਇਦਾਂ ਹੁੰਦਾ। ਪਰ ਜਦੋਂ ਆਪ ਕਮਾ ਕੇ ਖਾਣੀ ਪੈਂਦੀ ਹੈ ਨਾ, ਪਤਾ ਉਦੋਂ ਲੱਗਦਾ। ਮੈਂ ਜਿਹੜੀ ਇਹਨਾਂ ਦੀ ਗੱਲ ਕਰਨ ਲੱਗਾ, ਹੁਣ ਨੀਟਾ ਕਹਿੰਦਾ ਸੁਖਬੀਰ ਈਗੋ ਛੱਡੇ, ਇਆਲੀ ਕਹਿੰਦਾ ਸੁਖਬੀਰ ਈਗੋ ਛੱਡੇ, ਹਲੇ ਦੋ ਚਾਰ ਹੋਰ ਆਉਣਗੇ। ਬੀਬੀ ਜਗੀਰ ਕੌਰ ਬੋਲ ਪਈ, ਡਾਇਨਾਸੌਰ ਨਹੀਂ ਆ ਸਕਦੇ। ਤੇ ਸੁਖਬੀਰ ਨੇ ਸਿੱਧਾ ਹੀ ਕਹਿਤਾ, ਜਾਣੀ ਕਿ ਸੁੱਖੇ ਗੱਪੀ ਨੇ, ਵੀ ਪ੍ਰਧਾਨ ਤਾਂ ਮੈਂ ਹੀ ਰਹੂੰਗਾ, ਮੈਂ ਹੀ ਕਹੂੰਗਾ ਵੀ ਮੇਰਾ ਪਿਤਾ ਬਾਦਲ ਪਿਓ ਦੇ ਸਮਾਨ, ਸਾਡੇ ਪਿਤਾ ਦੇ ਸਮਾਨ ਮੈਨੂੰ ਕੁਰਸੀ ਤੇ ਬਹਾ ਕੇ ਗਏ ਨੇ। ਇਹ ਸੁਖਬੀਰ ਬਾਦਲ ਦਾ ਕਹਿਣਾ। ਹੁਣ ਕੀ ਇਹਨਾਂ ਵਿੱਚੋਂ ਕਿਸੇ ਬੰਦੇ ਨੂੰ ਸ਼ਰਮ ਹੈਗੀ? ਕੋਈ ਸਲਾਹਕਾਰ ਇਹਨਾਂ ਦੇ ਹੈਗੇ ਇਦਾਂ ਦੇ? ਕੋਈ ਆਲਾ ਦੁਆਲਾ ਖੱਲ ਖੂੰਜੇ ਵਿੱਚ ਕੋਈ ਬੈਠਾ ਹੋਇਆ ਕੋਈ ਕਹਿ ਦੂਗਾ ਵੀ ਟਿਕ ਜੋ ਏ, ਟਿਕ ਜੋ ਏ, ਰਹਿਣ ਦਿਓ ਮਾੜਾ ਮੋਟਾ, ਨਾ ਛਾਂਗੋ, ਜੜ ਤਾਂ ਰਹਿਣ ਦਿਓ ਮਾੜੀ ਮੋਟੀ, ਜੇ ਉੱਪਰੋਂ ਵੱਢ ਲਿਆ ਹਰਾ ਹੋ ਜੂ ਪੰਜ ਚਾਰ ਸਾਲ ਬਾਅਦ ਵਿੱਚ, ਪਾਣੀ ਪੂਣੀ ਪਾ ਲਾਂਗੇ। ਕੋਈ ਕਹਿਣ ਵਾਲਾ ਹੈਗਾ ਏਦਾਂ? ਕੋਈ ਨਹੀਂ ਹੈਗਾ। ਚਲੋ ਮੈਂ ਇੱਕ ਲਾਸਟ ਵਿੱਚ ਥੋੜੀ ਜਿਹੀ ਗੱਲ ਕਰਕੇ ਸਮਾਪਤੀ ਕਰ ਦਿੰਦਾ।
ਇੱਕ ਗਰੀਬ ਪਰਿਵਾਰ ਸੀ, ਉਹ ਕਿਸੇ ਮਹਾਂਪੁਰਖ ਕੋਲ ਚਲਾ ਗਿਆ ਵੀ ਬਾਬਾ ਜੀ ਅਸੀਂ ਤਾਂ ਗਰੀਬ ਹਾਂ, ਕਿਰਪਾ ਕਰਕੇ ਥੋੜ੍ਹੀ ਬਹੁਤੀ ਹੈਲਪ ਕਰੋ, ਸਾਡਾ ਕੰਮ ਧੰਦਾ ਚੱਲ ਜੇ। ਉਹ ਕਹਿੰਦਾ ਸਾਰਾ ਪਰਿਵਾਰ ਗੱਡੇ ਤੇ ਚੜ੍ਹ ਕੇ ਕਿਸੇ ਜੰਗਲ ਵਿੱਚ ਚਲੇ ਜਾਓ, ਉੱਥੇ ਇੱਕ ਦਰਖਤ ਹੋਊਗਾ, ਉਹਦੇ ਥੱਲੇ ਟੋਆ ਪੁੱਟਿਓ, ਉੱਥੇ ਬਹੁਤ ਕੁਛ ਨਿਕਲੂ ਤੇ ਤੁਸੀਂ ਵਾਪਸ ਆ ਜਾਓ। ਇਹ ਸਾਖੀ ਘੜੀ ਹੈ ਜੀ, ਮੈਂ ਘੜਨੀ ਪੈਂਦੀ ਹੈ। ਤੇ ਉਹ ਪਰਿਵਾਰ ਚਲਾ ਗਿਆ। ਉਹ ਜਦੋਂ ਟੋਆ ਪੁੱਟਣ ਲੱਗੇ ਨਾ, ਤੇ ਜਿਹੜਾ ਘਰ ਦਾ ਮਾਲਕ ਸੀ ਆਪਣੇ ਮੁੰਡੇ ਨੂੰ ਕਹਿੰਦਾ ਚੱਲ ਵੀ ਟੋਆ ਪੁੱਟ। ਉਹਨੇ ਟੋਆ ਪੁੱਟਣਾ ਸ਼ੁਰੂ ਕਰਤਾ। ਦੂਜੇ ਨੂੰ ਕਿਹਾ ਤੂੰ ਲੱਕੜਾਂ ਲੈ ਕੇ ਆ, ਉਹ ਲੱਕੜਾਂ ਲੈਣ ਚਲਾ ਗਿਆ। ਇੱਕ ਨੂੰ ਕਿਹਾ ਤੂੰ ਪਾਣੀ ਲੈ ਕੇ ਆ, ਤੇ ਚੌਥੇ ਨੂੰ ਕਹਿੰਦਾ ਤੂੰ ਅੱਗ ਲੈਣ ਜਾ, ਅੱਗ ਲੈ ਕੇ ਆ। ਉੱਪਰ ਬੈਠਾ ਸੀ ਜਾਨਵਰ ਦਰਖਤ ਤੇ, ਉਹ ਕਹਿੰਦਾ ਵੀ ਤੁਸੀਂ ਇਹ ਕੀ ਕਰੋਗੇ ਟੋਆ ਪੁੱਟ ਕੇ? ਉਹ ਕਹਿੰਦਾ ਅਸੀਂ ਭੁੱਖੇ ਹਾਂ, ਅਸੀਂ ਤੈਨੂੰ ਮਾਰਾਂਗੇ, ਮਾਰ ਕੇ ਅੱਗ ਮਚਾ ਕੇ ਤੈਨੂੰ ਬਣਾ ਕੇ ਖਾਵਾਂਗੇ, ਸਾਡੀ ਭੁੱਖ ਮਿਟੂ। ਉਹ ਜਾਨਵਰ ਕਹਿੰਦਾ, ਕਾਫੀ ਵੱਡਾ ਹੋਣਾ ਵੀਹ ਪੱਚੀ ਕਿੱਲੋ ਦਾ। ਉਹ ਕਹਿੰਦਾ ਜੇ ਤੁਹਾਨੂੰ ਮੈਂ ਕੁਛ ਦੱਸ ਦੇਵਾਂ, ਇੱਥੋਂ ਟੋਆ ਪੁੱਟੋ, ਥੋੜ੍ਹਾ ਜਿਹਾ ਅੱਗੇ ਹੋਰ ਚੱਲ ਜਾਓ। ਜਦੋਂ ਉਹਦੇ ਕਹਿਣ ਮੁਤਾਬਕ ਟੋਆ ਪੁੱਟਿਆ, ਥੱਲੋਂ ਕਹਿੰਦੇ ਮਾਇਆ ਨਿਕਲ ਆਈ ਬਹੁਤ ਜ਼ਿਆਦਾ, ਤੇ ਉਹ ਲੈ ਕੇ ਘਰ ਆ ਗਏ, ਅਮੀਰ ਹੋ ਗਏ। ਤੇ ਇੱਕ ਨਾਲ ਵਿਹਲੜ ਪਰਿਵਾਰ ਸੀ ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ ਸੀ, ਉਹਨੇ ਵੀ ਇਦਾਂ ਹੀ ਪਰਿਵਾਰ ਨੂੰ ਲੱਦ ਲਿਆ ਗੱਡੇ ਤੇ, ਤੇ ਉਹ ਵੀ ਚੱਲ ਗਏ ਜੰਗਲ 'ਚ, ਜਾ ਕੇ ਟੋਆ ਪੁੱਟਣ ਲੱਗੇ। ਜਦੋਂ ਪਹਿਲੇ ਪੁੱਤ ਨੂੰ ਕਿਹਾ ਨਾ ਵੀ ਲਿਆ ਨਾ ਪੁੱਟ ਟੋਆ, ਉਹ ਕਹਿੰਦਾ ਵਿੱਚ ਡਿੱਗ ਕੇ ਮਰਨਾ। ਦੂਜੇ ਨੂੰ ਕਿਹਾ ਲਿਆ ਪਾਣੀ, ਕਹਿੰਦਾ ਵਿੱਚ ਡੁੱਬਣਾ। ਤੀਜੇ ਨੂੰ ਕਿਹਾ ਅੱਗ ਬਾਲ, ਕਹਿੰਦਾ ਵਿੱਚ ਮੱਚਣਾ। ਜਿਹੜਾ ਉੱਪਰ ਜਾਨਵਰ ਬੈਠਾ ਸੀ ਨਾ, ਕਹਿੰਦਾ ਤੁਸੀਂ ਜਾਓ, ਜਿਨ੍ਹਾਂ ਦਾ ਪਿਆਰ ਇਤਫਾਕ ਸੀ ਉਹ ਇੱਥੋਂ ਬਹੁਤ ਕੁਛ ਲੈ ਗਏ, ਤੁਹਾਡੇ ਪੱਲੇ ਕੱਖ ਨਹੀਂ ਪੈਣਾ, ਤੁਹਾਡਾ ਇੱਕ ਹੀ ਕੋਈ ਨਹੀਂ, ਤੁਸੀਂ ਰਲ ਮਿਲ ਕੇ ਰਹਿ ਨਹੀਂ ਸਕਦੇ। ਇਹ ਸਾਖੀ ਮੈਂ ਕਿਹਨਾਂ ਲਈ ਸੁਣਾਈ ਹੈ? ਵਿੱਚ ਹੀ ਨੀਟਾ ਆਉਂਦਾ ਹੈ, ਵਿੱਚ ਹੀ ਇਆਲੀ ਆਉਂਦਾ ਹੈ, ਸੁਖਬੀਰ ਵੱਡਾ ਖੱਚ ਹੈ, ਠੀਕ ਹੈ, ਚੰਦੂ ਮਾਜਰੇ ਵਰਗੇ ਵਿੱਚ ਆ ਜਾਣਗੇ, ਬੀਬੀ ਜੰਗੀਰ ਕੌਰ ਵਿੱਚ ਆ ਜਾਊ, ਠੀਕ ਹੈ, ਫਿਰ ਇਹਨਾਂ ਦੇ ਦੂਜੇ ਉਹ ਮੰਤਾਰ ਬਰਾੜ ਵਰਗੇ ਆ ਜਾਣਗੇ, ਬਿਰਸੇ ਬਲਟੋਹੇ, ਇਹ ਸਭ ਕਤੀੜਾਂ ਨੇ। ਇਹ ਰਲ ਮਿਲ ਕੇ ਨਾ ਪੂਰੀ ਕੌਮ ਦਾ, ਪੂਰੀ ਕਹਿ ਲਈਏ ਪੰਜਾਬ ਦਾ ਜਾਂ ਸ਼੍ਰੋਮਣੀ ਕਮੇਟੀ ਦਾ, ਅਕਾਲੀ ਦਲ ਦਾ ਬੇੜਾ ਬਹਾਉਣ ਵਾਸਤੇ ਲੱਗੇ ਹੋਏ ਨੇ। ਕਿਸੇ ਨੂੰ ਕੋਈ ਫਿਕਰ ਨਹੀਂ।
ਬਸ ਜਿੰਨੇ ਮੂੰਹ ਓਨੀਆਂ ਗੱਲਾਂ। ਤੇ ਫਾਇਦਾ ਕਿਹਨੂੰ ਹੋ ਰਿਹਾ? ਨਜ਼ਾਰੇ ਕੌਣ ਲੈ ਰਿਹਾ? ਇਹ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਬੁੱਝ ਲੈਣਾ। ਲੜੀ ਚੱਲੋ, ਇੱਕ ਦੂਜੇ ਸਿਰ ਪਾੜੀ ਚੱਲੋ, ਗਾਲੀ ਗਲੋਚ ਕਰੀ ਚੱਲੋ, ਹਲੇਲੂਇਆ, ਜੈ ਸ਼੍ਰੀ ਰਾਮ, ਪਤਾ ਨਹੀਂ ਕੀ ਕੁਛ ਤੁਸੀਂ ਕੀ ਕੁਛ ਕਹਿਣਾ ਕਹੀ ਚੱਲੋ, ਜੋ ਮਰਜ਼ੀ ਕਰੋ, ਪਰ ਤੁਹਾਡੇ ਪੱਲੇ ਕੱਖ ਨਹੀਂ। ਤੁਹਾਡੀ ਲੜਾਈ ਵਿੱਚੋਂ ਅਗਲਾ ਨਜ਼ਾਰੇ ਲੈ ਰਿਹਾ, ਅਗਲੇ ਨਜ਼ਾਰੇ ਲੈਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।